ਲਓ ਜੀ, ਵੱਡੀ ਖਬਰ ਆ ਰਹੀ ਹੈ। ਬਸ ਆਹੀ ਕਸਰ ਰਹਿ ਗਈ ਸੀ, ਆਹੀ ਸੁਣਨ ਵਾਲਾ ਬਾਕੀ ਰਹਿ ਗਿਆ ਸੀ। ਉਹ ਕਹਿੰਦੇ ਤਾਏ ਦੀ ਧੀ ਚੱਲੀ ਤੇ ਮੈਂ ਕਿਉਂ ਰਵਾਂ ਇਕੱਲੀ। ਹੁਣ ਭਾਈ ਡਾਕਟਰ ਧਰਮਵੀਰ ਗਾਂਧੀ, ਜਿਹੜਾ ਆਮ ਆਦਮੀ ਪਾਰਟੀ ਤੋਂ ਐਮਪੀ ਬਣਿਆ ਸੀ ਪਟਿਆਲੇ ਤੋਂ, ਅੱਜ ਉਹ ਵੀ ਕਾਂਗਰਸ 'ਚ ਟਪੂਸੀ ਮਾਰ ਗਿਆ। ਦੌਰ ਟਪੂਸੀਆਂ ਦਾ ਚੱਲਦਾ। ਹੁਣ ਡਾਕਟਰ ਧਰਮਵੀਰ ਗਾਂਧੀ ਕਾਂਗਰਸ 'ਚ ਜਾ ਕੇ ਕਹਿ ਕੀ ਰਿਹਾ, ਕਾਰਨ ਕੀ ਦੱਸ ਰਿਹਾ, ਉਹ ਵੀ ਜਰਾ ਗੌਰ ਨਾਲ ਸੁਣਿਓ, ਬੜਾ ਨਜ਼ਾਰਾ ਆਏਗਾ, ਬੜਾ ਸਵਾਦ ਆਏਗਾ, ਕਿਉਂਕਿ ਡਾਕਟਰ ਧਰਮਵੀਰ ਗਾਂਧੀ ਕਾਂਗਰਸ ਜਾਣ ਦੀ ਬੜੀ ਕਮਾਲ ਦੀ ਵਜ੍ਹਾ ਦੱਸ ਰਿਹਾ। ਪਹਿਲੀ ਗੱਲ ਤਾਂ ਹੁਣ ਤੱਕ ਜਿੰਨਿਆਂ ਨੇ ਟਪੂਸੀਆਂ ਮਾਰੀਆਂ ਨੇ, ਚਾਹੇ ਉਹ ਆਮ ਆਦਮੀ ਪਾਰਟੀ ਚੋਂ ਸੁਸ਼ੀਲ ਰਿੰਕੂ ਤੇ ਜਿਹੜੇ ਅੰਗੁਰਾਲ ਵਰਗੇ ਬੀਜੇਪੀ ਚ ਗਏ ਹੋਣ, ਚਾਹੇ ਰਾਜਕੁਮਾਰ ਚੱਬੇਵਾਲ ਵਰਗੇ ਜਿਹੜੇ ਨੇ ਉਹ ਕਾਂਗਰਸ ਛੱਡ ਕੇ ਆਮ ਆਦਮੀ ਪਾਰਟੀ ਚ ਆਏ ਹੋਣ, ਚਾਹੇ ਉਸ ਤੋਂ ਪਹਿਲਾਂ ਕੈਪਟਨ ਅਮਰਿੰਦਰ, ਸੁਨੀਲ ਜਾਖੜ ਤੇ ਮਨਪ੍ਰੀਤ ਬਾਦਲ ਵਰਗੇ ਬੀਜੇਪੀ ਚ ਗਏ ਹੋਣ, ਕਾਰਨ ਸਾਰਿਆਂ ਨੇ ਇੱਕ ਹੀ ਦੱਸਿਆ ਵੀ ਅਸੀਂ ਪੰਜਾਬ ਦੀ ਖਾਤਰ ਗਏ ਹਾਂ, ਪੰਜਾਬ ਦੇ ਲੋਕਾਂ ਦੀ ਖਾਤਰ ਗਏ ਹਾਂ, ਲੋਕਾਂ ਦੇ ਭਲੇ ਦੀ ਖਾਤਰ ਅਸੀਂ ਟਪੂਸੀ ਮਾਰੀ ਹੈ। ਪਰ ਹੁਣ ਤੁਹਾਨੂੰ ਪੁੱਛਣਾ ਚਾਹਣਾ, ਕੀ ਇਹ ਭਲੇ ਦੀ ਖਾਤਰ ਇੰਜ ਕਰਦੇ ਨੇ? ਭਲਾ ਲੋਕਾਂ ਦਾ ਕਿ ਆਪਦਾ, ਆਪਦੀ ਕੁਰਸੀ ਦਾ, ਆਪਦੇ ਘਰ ਦਾ ਕਿ ਲੋਕਾਂ ਦੀ ਚਿੰਤਾ? ਪਰ ਹੁਣ ਜਿਹੜੀ ਗੱਲ ਡਾਕਟਰ ਧਰਮਵੀਰ ਗਾਂਧੀ ਨੇ ਕਾਂਗਰਸ 'ਚ ਜਾ ਕੇ ਬੋਲੀ ਹੈ, ਵਜ੍ਹਾ ਜਿਹੜੀ ਦੱਸੀ ਹੈ, ਉਹ ਵੀ ਜਰਾ ਗੌਰ ਨਾਲ ਸੁਣ ਲਓ। ਡਾਕਟਰ ਧਰਮਵੀਰ ਗਾਂਧੀ ਸਾਹਿਬ ਨੇ ਕਿਹਾ ਕਿ ਮੈਂ ਕਾਂਗਰਸ ਦੇ ਵਿੱਚ ਪੰਜਾਬ ਦੇ ਭਲੇ ਲਈ ਗਿਆ। ਡਾਕਟਰ ਧਰਮਵੀਰ ਗਾਂਧੀ ਨੇ ਕਿਹਾ, ਕਹਿੰਦਾ ਮੈਂ ਨਾ ਆਜ਼ਾਦ ਹਵਾ 'ਚ ਜੰਮਿਆ ਸੀ ਤੇ ਮੈਂ ਆਜ਼ਾਦ ਹਵਾ ਦੇ ਵਿੱਚ ਹੀ ਮਰਨਾ ਚਾਹਣਾ, ਇਸ ਕਰਕੇ ਮੈਂ ਕਾਂਗਰਸ 'ਚ ਗਿਆ। ਵਾਹ ਜੀ ਵਾਹ। ਇਹ ਠੀਕ ਹੈ ਕਿ ਬੀਜੇਪੀ ਬਹੁਤ ਕੁਝ ਅਜਿਹਾ ਕਰ ਰਹੀ ਹੈ ਜਿਹਦੇ ਤੇ ਵੱਡੇ ਸਵਾਲ ਨੇ, ਪਰ ਕੀ ਕਾਂਗਰਸ ਆਜ਼ਾਦ ਹਵਾ ਪੈਦਾ ਕਰੇਗੀ? ਕੀ ਕਾਂਗਰਸ ਆਜ਼ਾਦ ਫਿਜ਼ਾ ਪੈਦਾ ਕਰੇਗੀ? ਇਹ ਵੀ ਇੱਕ ਸਵਾਲ ਹੈ। ਸਵਾਲ ਇਸ ਕਰਕੇ ਹੈ ਕਿਉਂਕਿ ਮੈਨੂੰ ਹੋਰਾਂ ਦਾ ਤਾਂ ਪਤਾ ਨਹੀਂ, ਡਾਕਟਰ ਧਰਮਵੀਰ ਗਾਂਧੀ ਦੇ ਭਾਸ਼ਣ ਸੁਣ ਸੁਣ ਕੇ ਅਸੀਂ ਬਹੁਤ ਪ੍ਰਭਾਵਿਤ ਹੁੰਦੇ ਰਹੇ। ਜਦੋਂ ਅਸੀਂ ਪੰਜਾਬੀ ਯੂਨੀਵਰਸਿਟੀ ਪਟਿਆਲੇ ਪੜ੍ਹਦੇ ਸੀ ਤਾਂ ਡਾਕਟਰ ਧਰਮਵੀਰ ਗਾਂਧੀ ਦੇ ਭਾਸ਼ਣ ਉੱਥੇ ਆਮ ਹੀ ਸਟੂਡੈਂਟ ਜਥੇਬੰਦੀਆਂ ਵਾਲੇ ਕਰਾਉਂਦੇ ਹੁੰਦੇ ਸੀ ਤੇ ਡਾਕਟਰ ਧਰਮਵੀਰ ਗਾਂਧੀ ਬੜੇ ਇਨਕਲਾਬੀ ਭਾਸ਼ਣ, ਬੜੇ ਕ੍ਰਾਂਤੀਕਾਰੀ ਭਾਸ਼ਣ ਦਿਆ ਕਰਦੇ ਸੀ। ਤੇ ਉਦੋਂ ਰਾਜ ਪਤਾ ਕਿਹਦਾ ਸੀ? ਉਦੋਂ ਰਾਜ ਹੁੰਦਾ ਸੀ ਪੰਜਾਬ 'ਚ ਕੈਪਟਨ ਅਮਰਿੰਦਰ ਦੀ ਸਰਕਾਰ ਸੀ, ਤੇ ਸੈਂਟਰ 'ਚ ਵੀ ਇਹਨਾਂ ਦੀ ਹੀ ਸੀ। ਤੇ ਕਾਂਗਰਸ ਦੀ ਸਰਕਾਰ ਦੇ ਖਿਲਾਫ ਇਹ ਜਿਹੜੇ ਡਾਕਟਰ ਧਰਮਵੀਰ ਗਾਂਧੀ ਸਾਹਿਬ ਨੇ, ਇਹ ਧੂੜ ਪੱਟ ਭਾਸ਼ਣ ਕਰਦੇ ਹੁੰਦੇ ਸੀ, ਨਜ਼ਾਰਾ ਲਿਆ ਦਿੰਦੇ ਸੀ। ਸੱਚੀ ਦਿਲੋਂ ਕਹਿ ਰਿਹਾ, ਡਾਕਟਰ ਧਰਮਵੀਰ ਗਾਂਧੀ ਦੇ ਉਸ ਟਾਈਮ ਦੇ ਭਾਸ਼ਣ ਮੈਨੂੰ ਅੱਜ ਵੀ ਯਾਦ ਨੇ, ਜਦੋਂ ਇਹ ਬਹੁਤ ਵੱਡੇ ਸਵਾਲ ਕਾਂਗਰਸ ਤੇ ਉਠਾਉਂਦੇ ਸੀ, ਕਾਂਗਰਸ ਦੇ ਸ਼ਾਸਨ ਤੇ ਉਠਾਉਂਦੇ ਸੀ। ਮੈਨੂੰ ਯਾਦ ਹੈ ਜਦੋਂ ਯੂਨੀਵਰਸਿਟੀ, ਪੰਜਾਬੀ ਯੂਨੀਵਰਸਿਟੀ 'ਚ ਸਵਰਨ ਸਿੰਘ ਬੋਪਾਰਾਏ ਵਾਈਸ ਚਾਂਸਲਰ ਹੁੰਦੇ ਸੀ, ਤਾਂ ਉਸ ਤੋਂ ਬਾਅਦ ਜਦੋਂ ਉੱਥੇ ਸਟੂਡੈਂਟਾਂ ਦੇ ਸੰਘਰਸ਼ ਉੱਠੇ ਤੇ ਸਟੂਡੈਂਟ ਬਹੁਤ ਵੱਡੇ ਪੱਧਰ ਤੇ ਕੱਢੇ ਗਏ, ਜਦੋਂ ਕੈਪਟਨ ਅਮਰਿੰਦਰ ਮੁੱਖ ਮੰਤਰੀ ਸੀ, ਤਾਂ ਡਾਕਟਰ ਧਰਮਵੀਰ ਗਾਂਧੀ ਬਹੁਤ ਕੁਝ ਬੋਲਦੇ ਹੁੰਦੇ ਸੀ। ਤੇ ਅੱਜ ਡਾਕਟਰ ਧਰਮਵੀਰ ਗਾਂਧੀ ਸਾਹਿਬ ਆਪ ਕਾਂਗਰਸ ਦਾ ਸ਼ਿੰਗਾਰ ਬਣ ਗਏ ਨੇ। ਤੇ ਗੱਲ ਸਿਰਫ ਉਦੋਂ ਦੀ ਨਹੀਂ ਹੈ, ਉਸ ਤੋਂ ਬਾਅਦ ਜਦੋਂ ਧਰਮਵੀਰ ਗਾਂਧੀ ਸਾਹਿਬ ਪਹਿਲੀ ਵਾਰ ਕਾਂਗਰਸ ਤੋਂ ਚੋਣ ਲੜੇ, ਜਦੋਂ ਡਾਕਟਰ ਧਰਮਵੀਰ ਗਾਂਧੀ ਸਾਹਿਬ ਕਾਂਗ ਮਤਲਬ ਆਮ ਆਦਮੀ ਪਾਰਟੀ ਤੋਂ ਚੋਣ ਲੜ ਕੇ ਤੇ ਐਮਪੀ ਬਣੇ, ਤਾਂ ਉਦੋਂ ਗਾਂਧੀ ਸਾਹਿਬ ਬਹੁਤ ਕੁਝ ਬੋਲਦੇ ਹੁੰਦੇ ਸੀ ਕਾਂਗਰਸ ਦੇ ਖਿਲਾਫ। ਕਾਂਗਰਸ ਦਾ ਸਫਾਇਆ ਕਰਨ ਦੀ ਗੱਲ ਕਰਦੇ ਰਹੇ ਨੇ ਡਾਕਟਰ ਧਰਮਵੀਰ ਗਾਂਧੀ ਸਾਹਿਬ, ਕਾਂਗਰਸ ਨੂੰ ਹੂੰਝ ਦੇਣ ਦੀ ਗੱਲ ਕਰਦੇ ਰਹੇ ਨੇ ਡਾਕਟਰ ਧਰਮਵੀਰ ਗਾਂਧੀ ਸਾਹਿਬ, ਜਦੋਂ ਆਮ ਆਦਮੀ ਪਾਰਟੀ ਵੱਲੋਂ ਐਮਪੀ ਦੀ ਚੋਣ ਲੜ ਰਹੇ ਸੀ। ਓਏ ਕੀ ਕੀ ਨਹੀਂ ਬੋਲਿਆ ਡਾਕਟਰ ਧਰਮਵੀਰ ਗਾਂਧੀ ਸਾਹਿਬ ਨੇ ਕਾਂਗਰਸ ਨੂੰ। ਜੇ ਪੁਰਾਣੇ ਉਹ ਸਾਰੇ ਭਾਸ਼ਣ ਕੱਢ ਕੇ ਤੁਸੀਂ ਸੁਣੋ ਤਾਂ ਤੁਹਾਨੂੰ ਹੈਰਾਨੀ ਹੋਏਗੀ। ਪਰ ਕੀ ਕਰੀਏ, ਜਦੋਂ ਹਵਾ, ਜਦੋਂ ਮੌਸਮ ਇਹੋ ਜਿਹਾ ਹੈ, ਜਦੋਂ ਰਵਨੀਤ ਬਿੱਟੂ ਬੀਜੇਪੀ 'ਚ ਜਾ ਸਕਦਾ ਹੈ, ਜਿਹੜਾ ਬੀਜੇਪੀ ਨੂੰ ਜੁੱਤੀ ਵੀ ਨਾ ਮਾਰਨ ਦੀ ਗੱਲ ਕਰਦਾ ਸੀ, ਉਹ ਬਿੱਟੂ ਬੀਜੇਪੀ 'ਚ ਚਲਾ ਗਿਆ, ਤਾਂ ਫਿਰ ਗਾਂਧੀ ਸਾਹਿਬ ਨੂੰ ਵੀ ਲੱਗ ਹੀ ਸਕਦਾ ਵੀ ਫਿਰ ਆਪਾਂ ਕਿਸੇ ਤੋਂ ਘੱਟ ਆ, ਆਪਾਂ ਵੀ ਜਾ ਹੀ ਸਕਦੇ ਆ। ਉਹ ਯਾਰ, ਜਿਹੜਾ ਸੁਨੀਲ ਜਾਖੜ ਪੱਚੀ ਸਾਲ ਬੀਜੇਪੀ 'ਚ ਨੁਕਸ ਕੱਢਦਾ ਰਿਹਾ ਤੇ ਉਹ ਬੀਜੇਪੀ ਚਲਾ ਗਿਆ, ਤੇ ਫਿਰ ਗਾਂਧੀ ਸਾਹਿਬ ਵੀ ਜਾ ਹੀ ਸਕਦੇ ਨੇ, ਫਿਰ ਧਰਮਵੀਰ ਗਾਂਧੀ ਨੂੰ ਵੀ ਲੱਗ ਹੀ ਸਕਦਾ। ਵੇਖੋ, ਇੱਕ ਗੱਲ ਮੈਂ ਤੁਹਾਨੂੰ ਦੱਸ ਦਿਆਂ, ਇਹਨਾਂ ਸਾਰਿਆਂ ਨੂੰ ਤਾਂ ਛੱਡੋ ਪਾਸੇ, ਪਰ ਇੱਕ ਪਹਿਲਾਂ ਆਪਾਂ ਸੁਣਦੇ ਹੁੰਦੇ ਸੀ ਕਿ ਫਲਾਣਾ ਥੁੱਕ ਕੇ ਚੱਟ ਗਿਆ, ਪਰ ਅੱਜ ਕੱਲ ਜੋ ਸੀਨ ਅਸੀਂ ਚਾਰ ਚਫੇਰੇ ਦੇਖ ਰਹੇ ਹਾਂ ਨਾ, ਇਸ ਦੌਰ 'ਚ ਲੋਕ ਥੁੱਕ ਕੇ ਚੱਟਣਾ ਤਾਂ ਛੱਡੋ, ਉਲਟੀਆਂ ਕਰਕੇ ਤੇ ਫਿਰ ਚਮਚਿਆਂ ਨਾਲ ਖਾਣ ਤੱਕ ਜਾ ਰਹੇ ਨੇ। ਇਹੀ ਆ, ਇੰਨਾ ਜ਼ਿਆਦਾ ਪ੍ਰਚਾਰ ਜਿਨ੍ਹਾਂ ਦੇ ਖਿਲਾਫ ਕੀਤਾ ਹੋਵੇ, ਇੰਨਾ ਜ਼ਿਆਦਾ ਜਿਨ੍ਹਾਂ ਨੂੰ ਗਲਤ ਕਿਹਾ ਹੋਵੇ, ਬੋਲਿਆ ਹੋਵੇ, ਸਮਝਿਆ ਹੋਵੇ, ਤੇ ਫਿਰ ਉਹਨਾਂ ਨਾਲ ਜੱਫੀ ਪਾ ਲੈਣੀ ਤੇ ਬਾਅਦ ਚ ਉਹਨਾਂ ਦੀਆਂ ਤਾਰੀਫਾਂ ਦੇ ਪੁਲ ਬੰਨਣ ਲੱਗ ਪੈਣਾ, ਇਹ ਕੀ ਹੈ? ਇਹ ਇਹ ਉਲਟੀ ਕਰਕੇ ਚਮਚੇ ਨਾਲ ਖਾਣ ਨਾਲੋਂ ਘੱਟ ਕਿਵੇਂ ਹੈ? ਤੁਸੀਂ ਦੱਸ ਦਿਓ। ਦੇਖੋ ਮਿੱਤਰ ਪਿਆਰਿਓ, ਮੈਂ ਤਾਂ ਲੋਕਾਂ ਨੂੰ ਇੱਕ ਬੇਨਤੀ ਕਰ ਸਕਦਾ, ਵੀ ਜਿੰਨੇ ਵੀ ਇਹ ਦਲ ਬਦਲੂ ਨੇਤਾ ਨੇ ਨਾ, ਇਹਨਾਂ ਨੂੰ ਮੂੰਹ ਨਹੀਂ ਲਾਉਣਾ ਚਾਹੀਦਾ। ਇਹ ਬਿਲਕੁਲ ਲੋਕਾਂ ਲਈ ਜਾਂ ਪੰਜਾਬ ਲਈ ਜਾਂ ਪੰਜਾਬੀਅਤ ਲਈ ਕੱਖ ਨਹੀਂ ਕਰਦੇ। ਇਹ ਜਿੰਨੀਆਂ ਟਪੂਸੀਆਂ ਮਾਰਦੇ ਨੇ, ਇਹ ਆਪਣੀਆਂ ਕੁਰਸੀਆਂ ਲਈ ਮਾਰਦੇ ਨੇ, ਆਪਣੇ ਫਾਇਦੇ ਲਈ ਸਭ ਕੁਝ ਕਰਦੇ ਨੇ। ਲੋਕਾਂ ਦਾ ਨਾਂ ਵਰਤਿਆ ਜਾਂਦਾ ਹੈ। ਇਸ ਕਰਕੇ ਮੇਰੀ ਬੇਨਤੀ ਹੈ ਕਿ ਲੋਕਾਂ ਨੂੰ ਚਾਹੀਦਾ ਹੈ ਕਿ ਜਿੰਨੇ ਵੀ ਇਹ ਦਲ ਬਦਲੂ ਨੇਤਾ ਨੇ, ਇਹਨਾਂ ਤੇ ਚੋਣ ਕਮਿਸ਼ਨ ਵੀ ਉਸ ਤਰ੍ਹਾਂ ਕਾਰਵਾਈ ਨਹੀਂ ਕਰ ਰਿਹਾ ਜਿਵੇਂ ਕਰਨੀ ਚਾਹੀਦੀ ਹੈ, ਪਰ ਲੋਕਾਂ ਨੂੰ ਚਾਹੀਦਾ ਕਿ ਇਹਨਾਂ ਨੂੰ ਨਕਾਰ ਦੇਣ, ਇਹਨਾਂ ਨੂੰ ਮੂੰਹ ਨਾ ਲਾਉਣ। ਭਾਵੇਂ ਸਲੱਗ ਦੂਜੇ ਵੀ ਨਹੀਂ ਹੁੰਦੇ, ਪਰ ਜਿਹੜੇ ਆ ਦਲ ਬਦਲੂ ਨੇ, ਜਿਹੜੇ ਵੋਟਾਂ ਦੇ ਨੇੜੇ ਜਾ ਕੇ ਟਪੂਸੀ ਮਾਰ ਜਾਂਦੇ ਨੇ, ਇਹਨਾਂ ਨੂੰ ਤਾਂ ਸਬਕ ਸਿਖਾਉਣਾ ਚਾਹੀਦਾ ਹੈ। ਮੇਰੇ ਖਿਆਲ ਨਾਲ ਲੋਕਾਂ ਨੂੰ ਚੰਗੀ ਤਰ੍ਹਾਂ ਸਬਕ ਸਿਖਾਉਣਾ ਚਾਹੀਦਾ ਹੈ ਤਾਂ ਕਿ ਇਹ ਲੋਕਾਂ ਨੂੰ ਉਹ ਨਾ ਸਮਝ ਸਕਣ ਜੋ ਇਹ ਸਮਝਦੇ ਨੇ, ਤੇ ਇਹ ਲੋਕਾਂ ਨੂੰ ਸਮਝਦੇ ਕੀ ਨੇ। ਮਿੱਤਰੋ, ਗੱਲ ਸਿੱਧੀ ਹੈ, ਇਹ ਉਹੀ ਨੇਤਾ ਨੇ ਜਿਹੜੇ ਆਪਾਂ ਨੂੰ ਸਾਰਿਆਂ ਨੂੰ ਬੇਵਕੂਫ ਕਮਲੇ ਸਮਝਦੇ ਨੇ, ਇਹ ਆਪਾਂ ਨੂੰ ਝੁਰਲੂ ਸਮਝਦੇ ਨੇ, ਇਹ ਆਪਾਂ ਨੂੰ ਲੋਲੇ ਸਮਝਦੇ ਨੇ। ਇਹਨਾਂ ਨੂੰ ਐਂ ਲੱਗਦਾ ਕਿ ਲੋਕਾਂ ਦਾ ਕੀ ਹੈ, ਇਹਨਾਂ ਨੂੰ ਜਿੱਧਰ ਮਰਜ਼ੀ ਲਾਇਆ ਜਾ ਸਕਦਾ ਹੈ, ਇਹ ਕਿਹੜਾ ਸੋਚਦੇ ਸਮਝਦੇ ਨੇ। ਪਹਿਲਾਂ ਕਿਸੇ ਹੋਰ ਪਾਰਟੀ ਵੱਲੋਂ ਉਹ ਉਹਦੀ ਜੈ ਜੈਕਾਰ ਕਰਕੇ ਚੋਣਾਂ ਲੜ ਲਓ, ਤੇ ਫਿਰ ਦੂਜੀ ਦੀ ਜੈ ਜੈਕਾਰ ਕਰਕੇ ਚੋਣਾਂ ਲੜ ਲਓ, ਤੇ ਫਿਰ ਤੀਜੀ ਵੱਲ ਚਲੇ ਜਾਓ। ਮਤਲਬ ਜਿੱਥੋਂ ਫਾਇਦਾ ਲੱਗੇ, ਜਿੱਧਰੋਂ ਫਾਇਦਾ ਲੱਗੇ, ਉਧਰ ਟਪੂਸੀ ਮਾਰੀ ਜਾ ਸਕਦੀ ਹੈ। ਤੇ ਲੋਕਾਂ ਦਾ ਇਹਨਾਂ ਨੇਤਾਵਾਂ ਨੂੰ ਭੋਰਾ ਵੀ ਡਰ ਨਹੀਂ, ਕਿਉਂਕਿ ਇਹ ਲੋਕਾਂ ਨੂੰ, ਸਾਨੂੰ ਇਹ ਕਮਲੇ ਸਮਝਦੇ ਨੇ, ਸਾਨੂੰ ਇਹ ਸਮਝਦਾਰ ਨਹੀਂ ਸਮਝਦੇ, ਸਾਨੂੰ ਇਹ ਅਕਲਮੰਦ ਨਹੀਂ ਸਮਝਦੇ। ਇਹ ਗੱਲਾਂ ਸੱਚੀਆਂ ਨੇ। ਔਰ ਅੱਜ ਜਦੋਂ ਡਾਕਟਰ ਧਰਮਵੀਰ ਗਾਂਧੀ ਨੇ ਕਾਂਗਰਸ 'ਚ ਟਪੂਸੀ ਮਾਰੀ ਹੈ ਤਾਂ ਚਫੇਰਿਓਂ ਬਿਆਨ ਆਏ ਨੇ। ਉਹ ਸਾਰੇ ਪ੍ਰੋਗਰੈਸਿਵ ਲੋਕ ਜਾਂ ਉਹ ਸਾਰੇ ਲੋਕ ਜਿਹੜੇ ਸੰਘਰਸ਼ ਕਰਦੇ ਨੇ ਲੋਕਾਂ ਦੇ ਹੱਕਾਂ ਲਈ, ਉਹ ਜਦੋਂ ਡਾਕਟਰ ਧਰਮਵੀਰ ਗਾਂਧੀ ਪਹਿਲਾਂ ਆਮ ਆਦਮੀ ਚ ਰਲੇ ਸੀ, ਹੈਰਾਨ ਉਹ ਉਦੋਂ ਵੀ ਹੋਏ ਸੀ ਤੇ ਹੈਰਾਨ ਅੱਜ ਵੀ ਹੋ ਰਹੇ ਨੇ ਵੀ ਯਾਰ ਕਾਂਗਰਸ 'ਚ ਚਲਾ ਗਿਆ ਡਾਕਟਰ ਧਰਮਵੀਰ ਗਾਂਧੀ। ਪਰ ਇੱਕ ਗੱਲ ਦੱਸਾਂ, ਇਹ ਜਿਹੜੀ ਸਿਆਸਤ ਹੈ ਨਾ, ਇਹ ਬਹੁਤ ਅਜੀਬ ਚੀਜ਼ ਹੈ। ਜਿਹੜਾ ਬੰਦਾ ਵੀ ਇੱਕ ਵਾਰ ਇਹਦੇ 'ਚ ਵੜ ਗਿਆ ਨਾ, ਉਸ ਤੋਂ ਬਾਅਦ ਪਤਾ ਨਹੀਂ ਇਹ ਕਿੱਦਾਂ ਪੱਟਦੀ ਹੈ ਬੰਦੇ ਨੂੰ, ਉਹ ਇਹਦੇ 'ਚੋਂ ਨਿਕਲ ਨਹੀਂ ਸਕਦਾ। ਤੇ ਉਹ ਫਿਰ ਗਾਂਹ ਦੀ ਗਾਂਹ ਦੀ ਗਾਂਹ ਦੀ ਗਾਂਹ ਦੀ ਗਾਂਹ ਦੀ ਗਾਂਹ ਹੇਠਾਂ ਨੂੰ ਹੀ ਜਾਈ ਜਾਂਦਾ। ਹੇਠਾਂ ਨੂੰ ਕਿਵੇਂ? ਪੈਸੇ ਧਨ ਪੱਖੋਂ ਨਹੀਂ, ਉਧਰੋਂ ਤਾਂ ਤਾਂਹ ਨੂੰ ਜਾਂਦਾ, ਅਸੂਲਾਂ ਪੱਖੋਂ, ਜ਼ਬਾਨ ਦੇ ਮੁੱਲ ਪੱਖੋਂ ਹੇਠਾਂ ਨੂੰ ਹੇਠਾਂ ਨੂੰ ਹੇਠਾਂ ਨੂੰ ਹੀ ਜਾਈ ਜਾਂਦਾ ਹੈ। ਤੇ ਇਹੀ ਕਹਾਣੀ ਇਹ ਹੁਣ ਵੇਖਣ ਨੂੰ ਮਿਲ ਰਹੀ ਹੈ। ਬਾਕੀ ਤੁਹਾਨੂੰ ਕੀ ਲੱਗਦਾ ਹੈ, ਤੁਸੀਂ ਆਪਣਾ ਵਿਚਾਰ ਲਿਖ ਦਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਤੇ ਤਾਜੀ ਤਾਜੀ ਖਬਰ ਹੈ ਜਿਹੜੀ ਮੈਂ ਤੁਹਾਨੂੰ ਦਿੱਤੀ ਹੈ। ਬਹੁਤ ਮਿਹਰਬਾਨੀ, ਸ਼ੁਕਰੀਆ।